ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ Shiromani Akali Dal ਦੀ ਭਰਤੀ ਚੱਲ ਰਹੀ ਹੈ। ਸੋ ਪਹਿਲਾਂ ਭਰਤੀ ਦੀਆਂ ਕਾਪੀਆਂ ਦਫ਼ਤਰ ਤੋਂ ਜਾਰੀ ਹੋ ਚੁੱਕੀਆਂ ਸਨ, ਜਿਹੜਾ ਕਿ ਹੁਣ ਭਰਤੀ ਦਾ ਕੰਮ ਹੈ ਵਾਪਸ ਆਉਣਾ ਸ਼ੁਰੂ ਹੋ ਚੁੱਕਿਆ ਹੈ। ਸੋ ਤਕਰੀਬਨ ਪਿਛਲੇ 2-3 ਦਿਨਾਂ ਤੋਂ ਜਦੋਂ ਤੋਂ ਭਰਤੀ ਦਾ ਕੰਮ ਹੁਣ ਵਾਪਸ ਆਉਣਾ ਸ਼ੁਰੂ ਹੋਇਆ, ਉਸ ਦੇ ਕੰਮ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਅੱਜ ਤਾਂ ਤਕਰੀਬਨ ਸਵੇਰ ਤੋਂ ਹੀ ਇਸ ਕੰਮ ਦੇ ਵਿੱਚ ਬੜੀ ਤੇਜ਼ੀ ਆਈ ਹੈ। ਪਾਰਟੀ ਦੇ ਆਗੂ ਵਰਕਰ ਬਹੁਤ ਹਲਕਿਆਂ ਤੋਂ ਲਗਾਤਾਰ ਭਰਤੀ ਲੈ ਕੇ ਆ ਰਹੇ ਹਨ, ਜਿਹਦੇ ਵਿੱਚ ਭਰਤੀ ਦੀਆਂ ਲਿਸਟਾਂ, ਭਰਤੀ ਦੀ ਮੈਂਬਰਸ਼ਿਪ ਫੀਸ ਜਿਹੜੀ 10 ਰੁਪਏ ਰੱਖੀ ਗਈ ਹੈ ਪਰਚੀ ਦੀ, ਉਹ ਪਰ ਪਰਚੀ ਹੈ, ਇੱਕ ਕਾਪੀ 'ਚ 100 ਪਰਚੀ ਹੁੰਦੀ ਹੈ। ਸੋ ਇੱਕ ਕਾਪੀ 1000 ਰੁਪਏ ਦੀ, ਉਸ ਤਕਰੀਬਨ ਜਿਸ ਦੇ ਕੋਲ ਜਿੰਨੀਆਂ ਕੁ ਕਾਪੀਆਂ ਨੇ ਉਸ ਤਰੀਕੇ ਉਨੀ ਮੈਂਬਰਸ਼ਿਪ ਫੀਸ ਅਤੇ ਨਾਲ ਕਾਊਂਟਰ ਫਾਈਲਾਂ। ਆਹ ਤੁਹਾਡੇ ਸਾਹਮਣੇ ਭਰਤੀ ਦੀਆਂ ਲਿਸਟਾਂ ਨੇ, ਹਰ ਹਲਕੇ 'ਚੋਂ ਜਿਵੇਂ ਜਿਵੇਂ ਭਰਤੀ ਆ ਰਹੀ ਹੈ ਸਰਕਲ ਵਾਈਜ਼ ਲਿਸਟਾਂ ਅਤੇ ਉਹਦੀ ਫੀਸ, ਉਹਦੇ ਨਾਲ ਹੀ ਆਹ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਾਊਂਟਰ ਫਾਈਲਾਂ ਜਿਹੜੀਆਂ ਨੇ ਉਹ ਪਾਰਟੀ ਦਫ਼ਤਰ 'ਚ ਜਮ੍ਹਾਂ ਹੁੰਦੀਆਂ ਨੇ। ਇਹ ਹਰ ਇੱਕ ਚੀਜ਼ ਪਾਰਟੀ ਦਫ਼ਤਰ ਦੇ ਵਿੱਚ ਬਕਾਇਦਾ ਲਿਖਤੀ ਰੂਪ 'ਚ ਲਈ ਜਾਂਦੀ ਹੈ। ਜਿਹੜੀ ਫੀਸ ਹੈ ਉਹਦੀ ਫੀਸ ਲੈਣ ਤੋਂ ਬਾਅਦ ਉਹਦੀ ਰਸੀਦ ਕੱਟ ਕੇ ਪਾਰਟੀ ਆਗੂ ਜੋ ਵੀ ਵਰਕਰ ਆਉਂਦਾ ਉਹਨੂੰ ਦਿੱਤੀ ਜਾਂਦੀ ਹੈ। ਰਸੀਦਾਂ ਦੀ ਜਿਹੜੀ ਲਿਸਟਾਂ ਹੈਗੀਆਂ ਨੇ, ਲਿਸਟਾਂ ਦੀ ਇੱਕ ਕਾਪੀ ਦਫ਼ਤਰ 'ਚ ਰੱਖ ਲਈ ਜਾਂਦੀ ਹੈ, ਇੱਕ ਕਾਪੀ ਸਾਈਨ ਕਰਕੇ ਆਗੂ ਅਤੇ ਵਰਕਰ ਨੂੰ ਵਾਪਸ ਦੇ ਦਿੱਤੀ ਜਾਂਦੀ ਹੈ, ਕਿਉਂਕਿ ਕੱਲ੍ਹ ਨੂੰ ਅਬਜ਼ਰਵਰਾਂ ਨੇ ਹਲਕਿਆਂ 'ਚ ਜਾਣਾ ਹੈ ਉਸ ਵੇਲੇ, ਤਾਂ ਕਿ ਉਹ ਫਿਰ ਬਰਾਬਰ ਚੈੱਕ ਹੋ ਜਾਂਦੀ ਹੈ, ਜਿੰਨੀਆਂ ਕਾਪੀਆਂ ਓਨੀ ਉਹਦੀ ਸਰਕਲ ਡੈਲੀਗੇਟਾਂ ਦੀ ਲਿਸਟ। ਸੋ ਕਾਊਂਟਰ ਫਾਈਲਾਂ ਨੇ, ਕਾਊਂਟਰ ਫਾਈਲਾਂ ਬਕਾਇਦਾ ਚੈੱਕ ਕਰਕੇ ਗਿਣ ਕੇ ਦਫ਼ਤਰ 'ਚ ਲਈਆਂ ਜਾਂਦੀਆਂ ਨੇ, ਤਾਂ ਕਿ ਕੱਲ੍ਹ ਨੂੰ ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਆ ਕੇ ਇਸ ਨੂੰ ਚੈੱਕ ਕਰ ਸਕਦਾ ਹੈ ਕਿ ਕਿਸੇ ਹਲਕੇ ਦੇ ਵਿੱਚ ਕੋਈ ਭਰਤੀ ਜਿਹੜੀ ਹੈ ਉਹ ਬੋਗਸ ਨਾ ਹੋਵੇ। ਸੋ ਅੱਜ ਦੇਖਣ ਨੂੰ ਬੜਾ ਉਤਸ਼ਾਹ ਮਿਲ ਰਿਹਾ ਸਵੇਰ ਦਾ ਹੀ ਕਿ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੀ ਪਾਰਟੀ ਦੇ ਆਗੂ ਤੇ ਵਰਕਰ ਹੈ ਉਹਨਾਂ ਨੇ ਦਫ਼ਤਰ ਦੇ ਵਿੱਚ ਭਰਤੀ ਜਮ੍ਹਾਂ ਕਰਵਾ ਦਿੱਤੀ ਹੈ। ਸੋ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਭਰਤੀ ਹੈ ਇਹ ਪੂਰੀ ਉਤਸ਼ਾਹ ਦੇ ਨਾਲ ਸਾਰੀ ਭਰਤੀ ਜਿਹੜੀ ਦਫ਼ਤਰ ਦੇ ਵਿੱਚ ਜਮ੍ਹਾਂ ਹੋ ਜਾਵੇਗੀ।